ਆ ਜਾਣਕਾਰੀ ਦੇ ਦਈਏ ਕਿ ਸੜਕ ਬਣਨੀ ਸ਼ੁਰੂ ਹੋ ਗਈ ਹੈ ਔਰ ਲੰਬੇ ਸਮੇਂ ਤੋਂ ਲੋਕ ਪਰੇਸ਼ਾਨ ਸਨ ਕਿ ਜਿਨ੍ਹਾਂ ਦੀ ਸੜਕ ਟੁੱਟੀ ਹੋਈ ਸੀ। ਦੱਸ ਦਈਏ ਕਿ ਇਹ ਸੜਕ ਬਣਨੀ ਸ਼ੁਰੂ ਹੋ ਗਈ ਆ ਔਰ ਜੇਸੀਬੀ ਲੱਗ ਗਈ ਆ, ਲੇਬਰਾਂ ਲੱਗ ਗਈਆਂ ਨੇ ਔਰ ਸੜਕ ਬਣਨ ਵਿੱਚ ਦੋ ਤਿੰਨ ਮਹੀਨੇ ਦਾ ਸਮਾਂ ਤਾਂ ਜ਼ਰੂਰ ਲੱਗੇਗਾ, ਕਿਉਂਕਿ ਸੜਕ ਚੌੜਾਈ ਜ਼ਿਆਦਾ ਹੈ ਔਰ ਲੰਬਾਈ ਵੀ ਲਗਭਗ ਪੰਜ ਛੇ ਕਿਲੋਮੀਟਰ ਤਾਂ ਹੋਵੇਗੀ। ਤਾਂ ਜੇ ਇੰਨੀ ਚੌੜਾਈ ਦੇ ਵਿੱਚ ਇਹ ਸੜਕ ਬਣਨੀ ਹੈ ਤਾਂ ਪ੍ਰੋਪਰ ਸਹੀ ਬਣਨੀ ਹੈ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਪੰਜਾਬ ਦੀਆਂ ਜੋ ਵੀ ਸੜਕਾਂ ਨੇ, ਸਤਾਰਾਂ ਹਜ਼ਾਰ ਕਿਲੋਮੀਟਰ ਜਾਂ ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਪ੍ਰੋਪਰ ਬਣਨਗੀਆਂ, ਤਾਂ ਜੋ ਵੀ ਠੇਕੇਦਾਰੀ ਸਿਸਟਮ ਹੋਵੇਗਾ ਇਸ ਦੇ ਵਿੱਚ, ਉਸ ਦਾ ਬਿਲਕੁਲ ਕਲੀਅਰ ਕੀਤਾ ਜਾਵੇਗਾ, ਪਹਿਲੇ ਪਾਸ ਕੀਤਾ ਜਾਵੇਗਾ, ਫਿਰ ਉਸ ਦੇ ਪੈਸੇ ਦਿੱਤੇ ਜਾਣਗੇ ਔਰ ਸੜਕਾਂ ਚੈੱਕ ਵੀ ਹੋਣਗੀਆਂ। ਔਰ ਅਸੀਂ ਲੋਕਾਂ ਨੂੰ ਬੇਨਤੀ ਕਰ ਦਈਏ ਕਿ ਜਦੋਂ ਹੁਣ ਸੜਕ ਦਾ ਕੰਮ ਲੱਗ ਗਿਆ, ਜਿਵੇਂ ਜੇਆਰ ਸੈਲਰ ਦੀਨਾਨਗਰ ਤੋਂ ਤੁਸੀਂ ਬਾਹਮਣੀ ਤੱਕ ਆਉਂਦੇ ਹੋ, ਤਾਂ ਸੜਕ ਦਾ ਕੰਮ ਲੱਗ ਗਿਆ ਤਾਂ ਆਵਾਜਾਈ ਆਪਣੀ ਜਿਹੜੀ ਆ ਥੋੜੇ ਸਮੇਂ ਵਾਸਤੇ ਤੁਸੀਂ ਬਹਿਰਾਮਪੁਰ ਵੱਲ ਦੀ ਲੈ ਸਕਦੇ ਹੋ। ਜ਼ਿਆਦਾਤਰ ਟਿੱਪਰਾਂ ਤੇ ਬੱਸਾਂ ਵਾਲਿਆਂ ਨੂੰ ਇਹ ਬੇਨਤੀ ਆ ਔਰ ਕਾਰਾਂ ਵਾਲੇ ਵੀ ਜ਼ਿਆਦਾਤਰ ਇਹ ਚੀਜ਼ ਵੱਲ ਧਿਆਨ ਦੇ ਦੇਣ। ਜਿਨ੍ਹਾਂ ਦੀ ਮਜਬੂਰੀ ਆ ਕਿ ਉਹਨਾਂ ਦੇ ਪਿੰਡ ਇੱਧਰ ਆ, ਤਾਂ ਉਹ ਲਿੰਕ ਰੋਡ ਦੇ ਸ਼ਾਰਟਕਟ ਨੂੰ ਲੈ ਕੇ ਵੀ ਆਪਣੇ ਪਿੰਡ ਜਾ ਸਕਦੇ ਆ। ਤਾਂ ਜੇ ਇੱਥੇ ਗੱਲ ਕਰੀਏ ਤਾਂ ਡਿਸਟਰਬੇਸ਼ਨ ਬਹੁਤ ਹੋਵੇਗੀ, ਕਿਉਂਕਿ ਜਦੋਂ ਲੇਬਰ ਲੱਗ ਜਾਂਦੀ ਆ ਤਾਂ ਗਟਕਾ ਪਾਇਆ ਜਾਂਦਾ, ਤਾਂ ਹੈਵੀ ਗੱਡੀਆਂ ਜਦੋਂ ਲੰਘਦੀਆਂ ਤਾਂ ਉਹ ਗਟਕਾ ਖਿੱਲਰ ਜਾਂਦਾ। ਇਹ ਅਸੀਂ ਅਪੀਲ ਕਰ ਰਹੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ, ਕਿਉਂਕਿ ਲੋਕਾਂ ਦੀ ਜ਼ਰੂਰਤ ਹੈ ਤੇ ਲੋਕਾਂ ਦੀ ਮੰਗ ਸੀਗੀ ਔਰ ਸਰਕਾਰ ਅੱਜ ਉਹ ਮੰਗ ਪੂਰੀ ਕਰਨ ਜਾ ਰਹੀ ਹੈ। ਹੁਣ ਇਹ ਸੜਕ ਪਾਸ ਕਿਸ ਨੇ ਕਰਵਾਈ ਹੈ, ਇਹ ਸੜਕ ਬਣਨ ਕਿਹਦੇ ਕਰਕੇ ਲੱਗੀ ਹੈ, ਇਹ ਆਪੇ ਹੀ ਜਦੋਂ ਸਟੇਜਾਂ ਲੱਗਣੀਆਂ, ਜਦੋਂ ਵੋਟਾਂ ਲੱਗਣੀਆਂ, ਉਹਨਾਂ ਦੱਸ ਦੇਣਾ ਕਿ ਅਸੀਂ ਪਾਸ ਕਰਵਾਈ ਆ। ਉਦੋਂ ਝੰਡਿਆਂ ਵਾਲਿਆਂ ਨੇ ਆ ਜਾਣਾ ਤਾਂ ਉਹਨਾਂ ਦੱਸ ਦੇਣਾ ਕਿ ਅਸੀਂ ਪਾਸ ਕਰਵਾਈ ਆ। ਤਾਂ ਹੁਣ ਬਣਨ ਦੀ ਗੱਲ ਕਰੀਏ ਅਸੀਂ ਕਿ ਹੁਣ ਇਸ ਵੇਲੇ ਮੌਕੇ ਤੇ ਮੌਜੂਦਾ ਬਦਲਾਅ ਵਾਲੀ ਸਰਕਾਰ ਹੈ, ਤਾਂ ਇਸ ਵੇਲੇ ਬਣ ਰਹੀ ਆ, ਤਾਂ ਇਸ ਵੇਲੇ ਸਾਡੀ ਨਜ਼ਰ 'ਚ ਬਦਲਾਅ ਵਾਲੀ ਸਰਕਾਰ ਬਣਾ ਰਹੀ ਆ। ਤਾਂ ਜੇ ਹੋਰ ਵੀ ਕੋਈ ਆ ਕੇ ਆਪਣਾ ਝੰਡਾ ਗੱਡਣਾ ਚਾਹੇਗਾ ਤੇ ਗੱਡ ਸਕਦਾ, ਅਸੀਂ ਉਹਦੇ ਝੰਡੇ ਦਾ ਮੁੱਲ ਨਹੀਂ ਦੇਣਾ। ਲੇਕਿਨ ਇਹ ਹੈ ਕਿ ਇਹ ਸੜਕ ਜਿਹੜੀ ਆ ਬਣਨ ਜਾ ਰਹੀ ਆ, ਲੋਕਾਂ ਨੂੰ ਅਸੀਂ ਅਪੀਲ ਕਰਦੇ ਆ ਕਿ ਇੱਧਰ ਦੀ ਆਵਾਜਾਈ ਜਿਹੜੀ ਆ ਉਹ ਥੋੜੀ ਘੱਟ ਕਰ ਦੇਣ, ਬਹਿਰਾਮਪੁਰ ਵੱਲ ਦੀ ਹੋ ਜਾਣ। ਇੱਕ ਕਿਲੋਮੀਟਰ ਦਾ ਤੁਹਾਨੂੰ ਵਾਧਾ ਪੈਣਾ, ਸਿਰਫ ਇੱਕ ਕਿਲੋਮੀਟਰ ਦਾ, ਤਾਂ ਵੱਡੇ ਰੋਡ ਦੇ ਉੱਤੋਂ ਤੁਸੀਂ ਆ ਸਕਦੇ ਹੋ। ਤਾਂ ਲਿੰਕ ਰੋਡ ਦੇ ਉੱਤੋਂ ਤੁਸੀਂ ਦੀਨਾਨਗਰ ਤੋਂ ਬਾਹਮਣੀ ਤੱਕ ਝਬਕਰੇ ਵੱਲ ਨੂੰ ਆਉਣ ਦੀ ਖੇਚਲ ਜਿਹੜੀ ਆ ਉਹ ਘੱਟ ਕਰ ਦਿਓ, ਜੇਆਰ ਸੈਲਰ ਵੱਲ ਦੀ ਘੱਟ ਕਰ ਦਿਓ, ਕਿਉਂਕਿ ਸੜਕ ਬਣ ਰਹੀ ਆ, ਕੰਮ ਲੱਗ ਗਿਆ ਔਰ ਥੋੜੇ ਦਿਨਾਂ ਤੱਕ ਇਹਨਾਂ ਨੇ ਪੂਰਾ ਪ੍ਰੋਪਰ ਇਹਦੀ ਪਟਾਈ ਕਰਕੇ ਜਿਸ ਤਰ੍ਹਾਂ ਵੀ ਕਰਨਗੇ ਤਾਂ ਗਟਕਾ ਪਾਉਣਾ। ਜਦੋਂ ਗਟਕਾ ਵਗੈਰਾ ਪੈ ਜਾਂਦਾ ਫਿਰ ਡਿਸਟਰਬੇਸ਼ਨ ਬਹੁਤ ਜ਼ਿਆਦਾ ਹੋ ਜਾਂਦੀ ਆ, ਬਹੁਤ ਪਰੇਸ਼ਾਨੀ ਹੋ ਜਾਂਦੀ ਆ। ਔਰ ਇੱਥੇ ਮੌਜੂਦਾ ਸਰਪੰਚ ਖੜੇ ਨੇ ਬਾਹਮਣੀ ਤੋਂ। ਭਰਾ ਜੀ, ਸਮਾਂ ਦਿਓ ਥੋੜਾ ਜਿਹਾ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਇਹ ਕਿਵੇਂ ਵੇਖਦੇ ਹੋ, ਕਿੰਨੇ ਸਮੇਂ ਤੋਂ ਸੜਕ ਟੁੱਟੀ ਹੋਈ ਸੀ?
ਇਹ ਤੇ ਦਸ ਸਾਲ ਤੋਂ ਟੁੱਟ ਗਈ ਦੀ ਹੈ ਜੀ।